ਰੱਬ ਨੇ ਜੀ ਦੁਨੀਆ 'ਤੇ ਬੰਦੇ ਭੇਜੇ ਨੇ। ਜੇ ਤਾਂ ਬੰਦਾ ਚੰਗੇ ਕੰਮ ਕਰਦਾ, ਫਿਰ ਤਾਂ ਉਹਦੇ ਵਰਗਾ ਚੰਗਾ ਕੋਈ ਨਹੀਂ ਜੀ। ਮਾੜੇ ਕੰਮ ਕਰਦਾ ਤੇ ਬੰਦੇ ਵਰਗਾ ਮਾੜਾ ਕੋਈ ਨਹੀਂ। ਇਸ ਕਰਕੇ ਜਿਵੇਂ ਹੁਣ ਕੈਮਰੇ ਲਵਾਏ ਹੋਏ ਨੇ ਸਭ ਦੇ ਜੀ, ਉਹ ਕੈਮਰੇ ਇਸ ਕਰਕੇ ਲਵਾਏ ਆ ਨਾ, ਜਿਹੜੀਆਂ ਹੁਣ ਚੋਰੀਆਂ ਹੁੰਦੀਆਂ ਨੇਗੀਆਂ, ਇਹੋ ਜਿਹੇ ਮਾੜੇ ਕੰਮ ਹੁੰਦੇ, ਇਸ ਕਰਕੇ ਲੋਕਾਂ ਨੇ ਕੈਮਰੇ ਲਵਾਏ। ਡੰਗਰਾਂ ਪਸ਼ੂ ਤੋਂ ਤਾਂ ਲਵਾਏ ਨਹੀਂ, ਬੰਦਿਆਂ ਤੋਂ ਹੀ ਲਵਾਏ ਆ ਨਾ। ਜੇ ਇਹੀ ਕੰਮ ਨਾ ਹੋਵੇ, ਨਾ ਚੋਰੀਆਂ ਹੋਣ, ਨਾ ਕਿਸੇ ਦੇ ਮਾੜੇ ਚੰਗੇ ਇਹੋ ਜਿਹੇ ਕੰਮ ਹੋਣ, ਹੈ ਨਾ, ਅਤੇ ਨਾ ਤਾਂ ਕੈਮਰਿਆਂ ਦੀ ਲੋੜ ਪਵੇ ਅਤੇ ਨਾਲੇ ਬੰਦਾ ਕਹਿੰਦੇ ਹੁੰਦੇ ਆ ਬਦਨਾਮ ਨਾ ਹੋਵੇ ਇਸ ਚੀਜ਼ਾਂ ਤੋਂ, ਹੈ ਨਾ। ਇਸ ਕਰਕੇ ਜੇ ਇਹੀ ਆਪਾਂ ਕਿਰਤ ਕਰੀਏ, ਦਸਾਂ ਨੌਹਾਂ ਦੀ ਕਿਰਤ ਕਰੀਏ, ਨਾਲੇ ਤੁਸੀਂ ਆਪ ਸੌਖੇ ਅਤੇ ਨਾਲੇ ਲੋਕ ਜਿਹੜੇ ਵੱਸਦੇ ਨੇ ਉਹ ਸਾਰੇ ਸੌਖੇ ਨੇਗੇ। ਨਾਲੇ ਜਿਹੜੇ ਦੁਨੀਆ ਦੇ ਵਿੱਚ ਤੁਸੀਂ ਰਹਿਣਾ ਵਾ, ਉਹ ਵੀ ਹਿੱਕ ਤਣ ਕੇ ਤੁਰੋਂਗੇ। ਇਸ ਕਰਕੇ ਚੰਗੇ ਕੰਮ ਕਰਿਆ ਕਰੋ, ਮਾੜੇ ਕੰਮ ਨਾ ਕਰੋ। ਦੁਨੀਆ 'ਤੇ ਆਏ ਆ, ਖੁਸ਼ ਹੋ ਕੇ ਜਿਉ ਅਤੇ ਹੋਰਨਾਂ ਨੂੰ ਵੀ ਜਿਉਣ ਦੇਵੋ ਅਤੇ ਮਾੜੇ ਕੰਮ ਕਦੇ ਵੀ ਨਾ ਕਰੋ। ਚੰਗੀ ਸੋਚ ਬਣਾਓ। ਜੇ ਕੋਈ ਗਲਤੀ ਹੋ ਵੀ ਗਈ, ਉਹ ਵੀ ਵਾਹਿਗੁਰੂ ਦੇ ਦਰ 'ਤੇ ਜਾ ਕੇ ਉਹਨੂੰ ਕਹੋ ਵੀ ਮਾਂ ਮਾਲਕਾ, ਗਲਤੀ ਹੋ ਗਈ, ਗਾਹਾਂ ਨੂੰ ਚੰਗੀ ਸੋਝੀ ਦੇਈਂ। ਠੀਕ ਹੈ ਜੀ, ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।